ਨਾਯਰਮਨ ਦਾ ਸਿੰਘ ਆਪਣਡ ਮੁਸ਼ਕਾਵਾਦਾ ਰਹਿਣ ਵਾਲਾ ਹੈ ਇਹਨੇ ਕੁੜੀ ਨੇ ਕਰਨਦੀਪ ਕੌਰ ਨੇ ਮੈਨੂੰ ਵੀਜ਼ਾ ਕੈਨੇਡਾ ਵੀਜ਼ਾ ਲਾਉਣ ਲਈ 3 ਲੱਖ ਰੁਪਏ ਦੀ ਮੰਗ ਕਰੀ ਸੀ ਮੈਨੂੰ ਪੈਸੇ ਦਿੱਤੇ ਸੀ ਪਹਿਲਾਂ ਇਹਨੇ 13000 ਰੁਪਏ ਲੱਤਾ ਤੀ ਗਏ ਮੇਰੀ ਕੈਨੇਡਾ ਦੀ ਰਿਫਿਊਜ਼ਲ ਆਈ ਹੋਈ ਸੀਗੀ ਉਹਨੂੰ ਕਲੀਅਰ ਕਰਾਉਣ ਵਾਸਤੇ ਨੇ ਮੈਨੂੰ 13000 ਰੁਪਏ ਗੂਗਲ ਪੇ ਕਰਾਏ ਸੀਗੀ ਫਿਰ ਉਹ ਤੋਂ ਬਾਅਦ ਇਹਨੇ ਮੈਨੂੰ ਉਹ ਕਿਹਾ ਤੇਰਾ ਵਰਕ ਪਰਮਿਟ ਲੱਗੂਗਾ ਕੈਨੇਡਾ ਦਾ ਖੇਤੀਬਾੜੀ ਦਾ ਉਹਦੇ ਲਈ ਕਹਿੰਦੀ ਪਹਿਲਾ ਐਡਵਾਂਸ 3 ਲੱਖ ਰੁਪਇਆ ਦੇਣਾ ਪੈਣਾ ਈ ਉਹ ਮੈਂ ਆਰਟੀਜੀਐਸ ਕਰਿਆ ਸੀਗਾ ਇਹਨਾਂ ਦੇ ਅਕਾਊਂਟ 'ਤੇ ਤੇ ਉਹ ਤੋਂ ਬਾਅਦ ਜਦੋਂ ਇਹਨਾਂ ਨੂੰ ਮੈਂ ਵੀਏ ਬਾਰੇ ਪੁੱਛ ਰਾ ਰਿਹਾ ਇਹ ਕਹਿੰਦੇ ਹਜੇ ਟਾਈਮ ਲੱਗੂਗਾ ਹਜੇ ਕੈਨੇਡਾ ਦੇ ਜਿਵੇਂ ਅੱਗੇ ਆਪਣਾ ਝਗੜਾ ਚੱਲ ਪਿਆ ਹੈ ਕਹਿੰਦੇ ਇੰਡੀਆ ਦਾ ਬੰਦ ਕਰਤੀ ਵੀ ਏ ਉਹਦੇ ਕਰਕੇ ਕਹਿੰਦੇ ਥੋੜਾ ਟਾਈਮ ਲੱਗੂਗਾ ਈ ਚਲੋ ਉਹ ਤੋਂ ਬਾਅਦ ਫੇਰ ਇਹਨਾਂ ਨਾਲ ਗੱਲਬਾਤ ਕਰਦੇ ਰਹੇ ਇਹਦੇ ਘਰ ਹਸਬੰਦ ਨੇ ਫੋਨ ਬੰਦ ਕਰਤਾ ਫਿਰ ਕਿਰਨਦੀਪ ਕੌਰ ਨਾਲ ਮੇਰਾ ਸੰਪਰਕ ਹੁੰਦਾ ਰਿਹਾ ਈ ਜਦੋਂ ਕਿ ਰਣਦੀਪ ਨੂੰ ਪੈਸੇ ਪੁੱਛਿਆ ਜੀ ਵੀਜੇ ਵਾਸਤੇ ਪਹਿਲਾਂ ਤਾਂ ਟਾਲ ਮਟੋਲਾ ਕਰਦੇ ਰਹੇ ਜੀ ਫਿਰ ਉਹ ਜਦੋਂ ਇਹਨਾਂ ਨੂੰ ਸਖਤੀ ਬਾਰੇ ਪੁੱਛਿਆ ਜੀ ਉਸ ਤੋਂ ਬਾਅਦ ਇਹਨਾਂ ਨੇ ਫੋਨੇ ਬੰਦ ਕਰਤਾ ਜੀ ਇਹ ਘਟਨਾ ਵੀ ਗੱਲ ਕਰੀਏ ਕਦੋਂ ਦੀ ਹੈਗੀ ਇਹ ਘਟਨਾ ਜਿਹੜਾ ਪੈਰਿ ਚ 6 ਮਹੀਨੇ ਦੀ ਘਟਨਾ ਹੈ 6 6 ਜੂਨ 2023 ਚ ਇਹਨੇ ਮੈਂ ਆਟੀਐਸ ਕਰੇ 3 ਲੱਖ ਰੁਪਏ ਜੀ ਉਸ ਤੋਂ ਬਾਅਦ ਕੋਈ ਰਸਤਾ ਨਹੀਂ ਉਹਨਾਂ ਨੇ ਫਿਰ ਤੁਹਾਨੂੰ ਨਹੀਂ ਇਹਨਾਂ ਨੇ ਆਪਣੇ ਨਾਲ ਮੁੜ ਕੇ ਨਾ ਕੋਈ ਸੰਪਰਕ ਨਹੀਂ ਕਰਿਆ ਜੀ ਹੁਣ ਕਿ ਹੁਣ ਫੇਰ ਥਾਣੇ ਗਏ ਹਾਂ ਕੀ ਰਿਪੋਰਟ ਦਰਜ ਕਰਾਈ ਗਿਆ ਹਾਂਜੀ ਪਹਿਲਾਂ ਐਸਐਸਪੀ ਦੇ ਦਰਖਾਸਤ ਲਿਖਾਈ ਤੀਗੀ ਉਹਨਾਂ ਨੇ ਹੇਟੋ ਚੌਂਕੀ ਮਾਰਕ ਸੁਖਵਿੰਦਰ ਸਿੰਘ ਨੂੰ ਕਰਤੀ ਤੀਗੀ ਉਹਨਾਂ ਤੋਂ ਬਾਅਦ ਉਹਨਾਂ ਨੇ ਜਦੋਂ ਸੁਖਵਿੰਦਰ ਸਿੰਘ ਨੇ ਫੋਨ ਕਰਿਆ ਯੋ ਕਹਿੰਦੇ ਮੇਰੇ ਬਿਆਨ ਦਊਗਾ ਵਕੀਲ ਹੀ ਉਹ ਤੋਂ ਬਾਅਦ ਉਹਨਾਂ ਕੋਈ ਵਕੀਲ ਨਹੀਂ ਆਇਆ ਜੀ ਤੇ ਫੇਰ ਇਹਨਾਂ ਨੇ ਉਹ ਕਹੇ ਸਾਨੂੰ ਕਹਿੰਦੇ ਸੀ ਕਿ ਮੇਰੇ ਨਾਲ ਉੱਥੇ ਨੂੰ ਚੱਲੋ ਮੇਰੇ ਸਹੁਰੇ ਪਰਿਵਾਰ ਕੋਲੋਂ ਜਦੋਂ ਅਸੀਂ ਇਹਨਾਂ ਨੂੰ ਬਾਅਦੋਂ ਫੇਰ ਫੋਨ ਕਰਦੇ ਰਹੇ ਇਹਨਾਂ ਨੇ ਫੋਨੇ ਬੰਦ ਕਰਤਾ ਜੀ ਆਪਾਂ ਇਹ ਲਿਖਾ ਪੜੀ ਵੀ ਕੀਤੀ ਸਾਰੀ ਤੁਸੀਂ ਮਾਮਾ ਹਾਂਜੀ ਇਹਦਾ ਉਹ ਬਣਾਇਆ ਜੀ ਐਫੀਡਵਿਟ ਇਹ ਬਣਾਇਆ ਕਿੱਥੇ ਦੇ ਰਹਿਣ ਵਾਲੇ ਨੇ ਕੋਈ ਇਹ ਮੱਛ ਇਹ ਮੱਛ ਕੁੜੀ ਕਰਨਦੀਪ ਕੌਰ ਮੱਛਵਾੜਾ ਬੈਂਕਲੋਨੀ ਦੀ ਰਹਿਣ ਵਾਲੀ ਹੈ ਤੇ ਬੈਠੀ ਕਿੱਥੇ ਹੈ ਇਹ ਬਰਨਾਲੇ ਕੋਲ ਸੰਧੂ ਕਲਾ ਪਿੰਡ ਪਈ ਹੋਈ ਹੈ ਜੀ ਅਮਰਿੰਦਰ ਸਿੰਘ ਦੇ ਹਸਬੰਡ ਦਾ ਨਾਂ ਉਹ ਹੈ ਜੀ ਤੇ ਥੋੜੀ ਜਿਹੜੀ ਗੱਲਬਾਤ ਹੋਈ ਸੀ ਕੈਨੇਡਾ ਜਾਣ ਦੀ ਕਿੰਨੇ ਪੈਸਿਆਂ ਚੁਹੀ ਸੀ ਇਹਦੇ ਨਾਲ ਇਹਨਾਂ 28 ਲੱਖ ਰੁਪਏ ਚ ਗੱਲ ਹੋਈ ਸੀ ਪਹਿਲਾਂ ਅਡਵਾਂਸ ਇਹਨੇ 3 ਲੱਖ ਰੁਪਈਆ ਲੱਤਾ ਤੀ ਜੀ 3 ਲੱਖ ਲੈਣ ਤੋਂ ਬਾਅਦ ਕੋਈ ਸੰਪਰਕ ਨਹੀਂ ਨਹੀ ਇਹਨੇ ਉਸ ਤੋਂ ਬਾਅਦ ਸੰਪਰਕ ਕੋਈ ਨਹੀਂ ਕਰਿਆ ਜੀ ਤੇ ਜਿਵੇਂ ਹੁਣ ਪੁਲਿਸ ਨੇ ਮਾਮਲਾ ਦਰਜ ਕਰ ਦਿੱਤਾ ਤੇ ਕੋਈ ਛਾਪੇਮਾਰੀ ਵਗੈਰਾ ਗ੍ਰਿਫਤਾਰੀ ਹੋਈ ਥੋੜ ਨੂੰ ਲੱਗਿਆ ਪਤਾ ਕੁਝ ਹਾਂਜੀ ਇੱਕ ਵਾਰ ਇਹਦੇ ਘਰ ਆਈ ਗਈ ਸੀ ਛਾਪੇਮਾਰੀ ਕਰੀ ਆਈ ਇਹਨਾਂ ਦੇ ਤੇ ਹੱਥ ਕੁਝ ਨਹੀਂ ਲੱਗਿਆ ਤਾਂ ਨਹੀਂ ਹਜੇ ਤੱਕ ਇਹਨਾਂ ਦਾ ਕੋਈ ਹਤਾ ਪਤਾ ਨਹੀਂ ਲੱਗ ਰਿਹਾ ਜੀ ਹੁਣ ਕੀ ਮੰਗ ਕਰਨੀ ਮੈਨੂੰ ਸਾਫ ਤੋਂ ਆਉਣਾ ਚਾਹੀਦਾ ਜੀ ਮੇਰੇ ਪੈਸੇ ਵਾਪਸ ਆਉਣੇ ਚਾਹੀਦੇ ਨੇ ਸਣੇ ਪਿਆ ਜੀ ਬਲਵਿੰਦਰ ਸਿੰਘ ਮੁਸਕਾਬਾਦ ਜੀ ਮੇਰੇ ਬੇਟਾ ਅਰਵਿੰਦਰ ਸਿੰਘ ਨੂੰ ਕੈਨੇਡਾ ਦੇ ਛਾਸੇ ਚ ਲੈ ਲਿਆ ਜੀ ਇਹ ਹਾਲਫੀਆ ਬਿਆਨ ਦੇ ਕੇ 3 ਲੱਖ ਰੁਪਏ ਨੇ ਉਹ ਤੋਂ ਲੁੱਟੇ ਰਹੇ ਨੇ ਆ ਐਫੀਡੇਟ ਦਿੱਤਾ ਹੋਇਆ ਨਾ ਨਹੀਂ ਤੇ ਗੱਲ ਕਰੀ ਕਿੰਨੀ ਦੇਰ ਹੋ ਗਈ ਜਿਹੜੇ ਪੈਸੇ ਦਿੱਤੇ ਸੀ ਤੇ ਕੋਈ ਉਹਨਾਂ ਨੇ ਤੁਹਾਨੂੰ ਕੋਈ ਵੀਜ਼ਾ ਵਗੈਰਾ ਕੋਈ ਨਹੀਂ ਲੈ ਕੇ ਦਿੱਤਾ ਨਹੀਂ ਕੁਝ ਨਹੀਂ ਲੈ ਕੇ ਦਿੱਤਾ ਜੀ 22 22 6 ਦੀ ਹੈ 2023 ਦੀ ਗੱਲ ਹੈ ਉਹ ਚ ਪੈਸੇ ਲੱਤੇ ਆ ਆਰਟੀਐਸ ਕਰਾਇਆ ਜੀ ਇਹਨਾਂ ਨੇ ਉਹ ਦਰਖਾਸਤ ਦੇ ਵਿੱਚ ਉਹ ਨੰਬਰ ਵੀ ਦਿੱਤਾ ਹੋਇਆ ਜੀ ਤੇ ਫੇਰ ਸਾਡੇ ਨਾਲ ਕੋਈ ਸੰਪਰਕ ਕਰਨ ਤੋਂ ਨਹੀਂ ਆਹੀ ਤੁਹਾਨੂੰ ਕਿਦਾਂ ਲੱਗਿਆ ਵੀ ਤੁਹਾਨੂੰ ਚਾਂਸ ਚ ਲਿਆ ਗਿਆ ਜੀ ਤੁਹਾਡੇ ਨੂੰ ਧੱਕੀ ਹੋਈ ਆ ਜੇ ਸਾਡੇ ਨਾਲ ਗੱਲ ਕਰਨੋਂ हट ਗਈ ਜੀ ਤੇ ਤੁਸੀਂ ਦਰਖਾਸਤ ਥਾਣੇ ਦਿੱਤੀ ਐਸਐਸਪੀ ਜੀ ਦੇ ਸਾਹਬ ਦੇ ਦਰਖਾਸਤ ਦਿੱਤੀ ਆ ਜੀ 5 8 2024 ਨੂੰ ਜੀ ਹੁਣ ਪਰਚਾ ਦਰਜ ਹੁਣ ਪਰਚਾ ਦਰਜ ਹੋ ਗਿਆ ਜੀ 420 406 ਤੇ 120 ਹੋ ਗਈ ਤੇ ਹੁਣ ਕੀ ਕਹਿੰਦੇ ਨੇ ਪੁਲਿਸ ਦੇ ਅਧਿਕਾਰੀ ਪੁਲਿਸ ਅਧਿਕਾਰੀ ਰੇਡ ਮਾਰ ਰਹੀ ਹੈ ਜੀ ਕਹਿੰਦੇ ਸਾਨੂੰ ਮਿਲ ਨਹੀਂ ਰਹੀ ਹੈਗੀ ਘਰ ਜਾਂਦੇ ਨੇ ਤਾਂ ਘਰ ਦੇ ਕਹਿੰਦੇ ਸਾਡੀ ਬੇਦਖਲ ਕਰੀ ਹੋਈ ਆ ਜਾਂ ਪੁਲਿਸ ਵਾਲਿਆਂ ਨੇ ਕਿਹਾ ਵੀ ਸਾਨੂੰ ਕਾਗਜ਼ ਪੱਤਰ ਦਿਖਾਓ ਕੋਈ ਕਾਗਜ਼ ਪੱਤਰ ਨਹੀਂ ਦਿਖਾਈ ਇਹਨਾਂ ਉਹ ਟੋਟਲ ਮੰਗ ਕੀ ਕੀਤੀ ਜਾ ਰਹੀ ਹੈ ਮੰਗ ਰਹੀ ਹੈ ਸਾਡੇ ਪੈਸੇ ਦਵਾਈ ਜਾਣ ਜੀ ਮੈਂ ਤਾਂ ਵਿਆਜ ਭਾ ਰਿਹਾ ਹਾਂ ਜੀ ਵਿਆਜ ਤੇ ਲਾਸੀ ਪੈਸੇ ਹਾਂ ਵਿਆਜ ਤੇ ਲੱਤੇ ਹੋਏ ਨੇ ਜੀ ਹੋਰ ਵੀ ਸੂਤ ਹੈ ਸਾਡੇ ਕੋਲ ਆਰਟੀਐਸ ਜੀ ਤੋਂ ਗਾਹਾਂ ਵਿਆਜ ਤੇ ਲੱਤੇ ਆਰਟੀਐਸ ਉਹਨੇ ਭਾਇਨੇ ਸਨ ਇਹ ਜਿਹੜੇ ਪੈਸੇ ਤੁਸੀਂ ਇਹ ਤੁਸੀਂ ਪੱਕਿਆਂ ਚ ਭੇਜੇ ਨੇ ਆਰਟੀਐਸ ਵਗੈਰਾ ਹਾਂ ਜੀ ਪੱਕਿਆਂ ਚ ਭੇਜੇ ਨੇ ਤੇ ਉਦੋਂ ਨਾਲ ਗੱਲ ਕਦੋਂ ਹੀ ਸੀ ਲਾਸਟ ਏਜੰਟ ਨਾਲ ਲਾਸਟ ਗੱਲ ਹੋਈ ਨੂੰ ਜੀ ਮੈਂ ਕਹਿੰਦਾ ਜੀ ਮਾਰਚ ਜੇ ਹੋਈ ਹੈ ਜੀ ਹੱਤ ਜੀ ਹਾਂ ਜੀ ਹਾਂ ਜੀ ਉਦੋਂ ਕੀ ਜੀ ਵਾਸ਼ਨ ਦਿੱਤਾ ਸੀ ਉਹਨੇ ਤੁਹਾਨੂੰ ਇਹ ਤੁਹਾਡੇ ਸਾਰੇ ਪੈਸੇ ਦਵਾਂਗੀ ਸਨੇ ਵਿਆਹ ਦੇ ਤੁਹਾਡੇ ਪੈਸੇ ਵਾਪਸ ਕਰਾਂਗੀ ਤੁਸੀਂ ਮੇਰੇ ਨਾਲ ਮੇਰੇ ਸਹੁਰੇ ਪਰਿਵਾਰ ਤੇ ਰੇਡ ਕਰੋ ਮੇਰੀ ਸਹੁਰੇ ਪਰਿਵਾਰ ਨਾਲ ਅਣਮਨ ਹੋ ਗਈ ਹੈ ਵੀ ਤੁਸੀਂ ਉਹਤੇ ਪਰਚਾ ਦਰਜ ਕਰੋ ਤੇ ਪਹਿਲਾਂ ਵੀ ਕਹਿੰਦੀ ਪਰਚਾ ਦਰਜ ਹੈ ਇਹੀ ਮਾਮਲੇ ਦੇ ਵਿੱਚ ਹਾਂਜੀ ਹਾਂਜੀ ਤੇ ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਸੰਪਰਕ ਕਰਨ ਨੂੰ ਛੱਡ ਗਈ ਫੋਨੇ ਬੰਦ ਕਰਤੇ ਜੀ ਇਹ ਮੁਸਕਾਬਾਦ ਦੇ ਸੀ ਜੀ ਅਮਰਿੰਦਰ ਸਿੰਘ ਉਹਨਾਂ ਨੇ ਆਪਣੇ ਲੜਕੇ ਨੂੰ ਬਾਹਰ ਭੇਜਣਾ ਸੀ ਤੇ ਉਹਨਾਂ ਦੇ ਏਜੰਟ ਕਿਰਨਦੀਪ ਕੌਰ ਨਾਲ ਗੱਲ ਹੋ ਗਈ ਸੀ ਜੋ ਮਾਛੀਵਾੜੇ ਦੇ ਰਹਿਣ ਵਾਲੇ ਨੇ ਅਤੇ ਮੋਹਾਲੀ ਵਗੈਰਾ ਕੰਮ ਕਰਦੇ ਨੇ ਏਜੰਟੀ ਦਾ ਜੋ ਕਿੰਨੇ ਪੈਸੇ ਆਂਦਾ ਸੀ ਜੀ 3 ਲੱਖ ਰੁਪਏ ਲਏ ਇਹਨਾਂ ਨੇ ਜੀ 3 ਲੱਖ 28 ਲੱਖ ਰੁਪਏ ਚ ਕਿਹਾ ਸੀ ਵੀ ਅਸੀਂ ਕੈਨੇਡਾ ਭੇਜ ਦਾਂਗੇ 3 ਲੱਖ ਰੁਪਏ ਐਡਵਾਂਸ ਮੰਗਿਆ ਸੀ ਉਹਦੀ ਆਰਟੀਜੀਐਸ ਆਪਣੇ ਹਸਬੰਡ ਦੇ ਨਾਮ ਤੇ ਕਰਾ ਦਿੱਤੀ ਸੀ ਜੀ ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਉਸ ਤੋਂ ਬਾਅਦ ਮੁਕੱਦਮਾ ਦਰਜ ਹੋ ਗਿਆ ਜੀ ਛਾਪੇਮਾਰੀ ਹੋ ਰਹੀ ਹੈ ਤੇ ਘਰੇ ਲੋਕ ਲਗਾ ਕੇ ਬੱਜੇ ਹੋਏ ਨੇ ਤੁਹਾਨੂੰ ਕੋਈ ਪਹਿਲਾਂ ਵੀ ਮਾਮਲਾ ਦਰਜ ਜਾਂ ਕੁਝ ਆਇਆ ਜੀ ਪਰਤਾਲ ਜਿਹੋਨਾਂ ਦੇ ਘਰ ਆਪੇ ਕਿ ਜਾਂ ਉਹਨਾਂ ਤੇ ਕੋਈ ਹਾਲੇ ਰਿਕਾਰਡ ਖੰਗੜ ਰਹੇ ਆ ਉਹਦਾ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ